ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ ਆਪਣੇ ਫੇਸਬੁੱਕ ਪੇਜ ਦੇ ਨਾਲ। ਜੇਕਰ ਤੁਸੀਂ ਆਪਣਾ ਫੇਸਬੁੱਕ ਪੇਜ ਨੂੰ ਫੋਲੋ ਨਹੀਂ ਕੀਤਾ ਤਾਂ ਸਭ ਤੋਂ ਪਹਿਲਾਂ ਆਪਣੇ ਫੇਸਬੁੱਕ ਪੇਜ ਨੂੰ ਕਰ ਲਓ ਫੋਲੋ। ਤੇ ਅੱਜ ਆਏ ਆਪਾਂ ਪਿੰਡ ਉੱਲਕ ਬਾਈ ਧਰਮਪਾਲ ਕੋਲੇ। ਹਾਂਜੀ ਬਾਈ ਜੀ, ਕੀ ਹਾਲ ਹੈ ਜੀ?
ਠੀਕ ਹੈ ਬਾਈ।
ਤੇ 855 ਟਰੈਕਟਰ ਆਇਆ, ਕਹਿੰਦੇ ਜਿਹਦੀ ਡਿਮਾਂਡ ਚੱਲੀ ਜਾਂਦੀ ਆ, ਤੁਸੀਂ ਚੈੱਕ ਕਰ ਸਕਦੇ ਹੋ। ਹਾਂਜੀ ਬਾਈ ਜੀ, ਕਿੰਨੇ ਮਾਡਲ ਆ ਟਰੈਕਟਰ?
19 ਮਾਡਲ ਆ ਬਾਈ ਇਹ।
2019 ਮਾਡਲ ਆ। ਤੇ ਤੁਸੀਂ ਚੈੱਕ ਕਰ ਸਕਦੇ ਹੋ, ਹਰਿਆਣਾ ਨੰਬਰ ਆ।
ਹਾਂਜੀ, NOC ਵਗੈਰਾ ਬਾਈ ਮਿਲ ਜੂ ਇਹਦੀ।
ਅੱਛਾ ਜੀ, ਕਾਪੀ ਕੂਪੀ ਸਾਰਾ ਕੁਝ ਨਾਲ ਹੈਗਾ ਬਾਈ ਜੀ?
ਹਾਂਜੀ ਬਾਈ, ਨਾਲ।
ਸਾਰਾ ਕੁਝ ਨਾਲ ਆ, ਕਾਪੀ ਕੂਪੀ ਤੇ ਆਪਾਂ ਫੋਟੋ ਵਿੱਚ ਲਾ ਦਾਂਗੇ, ਤੁਸੀਂ ਚੈੱਕ ਕਰ ਸਕਦੇ ਹੋ। ਤੇ ਹਾਂਜੀ, ਬੈਂਪਰ ਬੂੰਪਰ ਸਾਰਾ ਕੁਝ ਨਾਲ ਹੀ ਲੱਗਿਆ ਦੇ ਦੋਗੇ?
ਬੈਂਪਰ ਆ ਸਾਰਾ ਆਪਣਾ ਕਨੋਪੀ ਵਗੈਰਾ ਨਾਲ ਹੀ ਦੇ ਦਾਂਗੇ।
ਅੱਛਾ ਹਾਂਜੀ, ਤੇ ਆਜੋ ਕਰਾ ਦਿਖਾ ਦਈਏ, ਟਾਇਰ ਤੋਂ ਦਿਖਾ ਦਈਏ ਤੇ ਇਧਰੋਂ ਇੰਜਨ ਗੇਅਰ ਦਾ ਫੁੱਲ ਓਕੇ ਬਾਈ ਜੀ?
ਹਾਂਜੀ ਬਾਈ, ਪੂਰਾ ਓਕੇ ਹੈ। ਆਪਾਂ ਸਾਲ ਚਲਾਇਆ ਬਾਈ, ਪੂਰਾ ਵਧੀਆ ਰਿਜ਼ਲਟ ਹੈ।
ਅੱਛਾ ਜੀ। ਹਾਂਜੀ, ਤੁਸੀਂ ਚੈੱਕ ਕਰ ਸਕਦੇ ਹੋ ਟਰੈਕਟਰ, ਆਹ ਦੇਖੋ, ਜਮਾ ਵੀ ਲੀਕ ਨਹੀਂ ਹੈਗਾ ਟਰੈਕਟਰ ਕਿਤੋਂ ਵੀ, ਕਾਲੇ ਤੇਲ ਦਾ ਤੁਪਕਾ ਵੀ ਨਹੀਂ ਮਿਲਣਾ ਤੁਹਾਨੂੰ। ਚੈੱਕ ਕਰ ਸਕਦੇ ਹੋ ਤੁਸੀਂ। ਕਿੰਨੇ ਘੰਟੇ ਚੱਲਿਆ ਬਾਈ ਜੀ ਇਹ?
ਇਹ 2400 ਘੰਟਾ ਚੱਲਿਆ ਬਾਈ।
2400 ਘੰਟਾ ਚੱਲਿਆ ਬਾਈ ਕਹਿੰਦਾ।
ਦਿਖਾ ਸਕਦੇ ਆਪਾਂ।
ਦਿਖਾ ਦਿੰਦੇ ਆ ਤੁਹਾਨੂੰ ਵੀ, ਚੈੱਕ ਕਰੋ। ਤੇ ਟਾਇਰ ਟੂਰ ਤੁਸੀਂ ਦੇਖ ਸਕਦੇ ਹੋ, ਚੈੱਕ ਕਰੋ ਕਿਰਾ। ਸਾਰਾ ਓਰੀਜਨਲ ਟਰੈਕਟਰ ਆ, ਦੇਖ ਸਕਦੇ ਹੋ ਤੁਸੀਂ। ਲਿਫਟ ਲੁਫਟ ਪੰਪ ਦਾ ਸਾਰਾ ਕੁਝ ਓਕੇ ਆ, ਤੁਸੀਂ ਦੇਖ ਸਕਦੇ ਹੋ। ਚੈੱਕ ਕਰੋ ਕਿਰਾ, ਪੇਂਟ ਜਮਾ ਨਾਲ ਦਾ ਗਾ। ਤੁਸੀਂ ਦੇਖ ਸਕਦੇ ਹੋ, ਡੈਕ ਵੀ ਲੱਗਿਆ, ਵੱਡੀ ਪੇਟੀ ਲੱਗੀ ਹੈ, ਨਾਲ ਹੀ ਦੇਣਗੇ ਵੀਰ ਕਹਿੰਦਾ, ਕੋਈ ਸਮਾਨ ਨਹੀਂ ਲਾਉਣਾ ਕਹਿੰਦੇ ਟਰੈਕਟਰ ਤੋਂ। ਅੱਜ ਕੱਲ੍ਹ ਆ ਟਰੈਕਟਰ ਦੀ ਡਿਮਾਂਡ ਬਾਹਲੀ ਚੱਲੀ ਜਾਂਦੀ ਆ, ਮਿਲਦੇ ਹੈ ਨਹੀਂ, ਨਾਲੇ ਸਸਤੇ ਰੇਟ ਤੇ ਦੇ ਦਾਂਗੇ ਜਮੀ। ਚੈੱਕ ਕਰੋ ਤੁਸੀਂ। ਹਾਂਜੀ ਬਾਈ ਜੀ, ਆਪਣਾ ਨੰਬਰ ਦੱਸ ਦਿਓ ਜੀ ਤੇ ਬਾਈ ਕਾਲ ਕਰਕੇ ਪੁੱਛ ਸਕਣ, ਤੁਹਾਨੂੰ ਜਾਣਕਾਰੀ ਲੈ ਲੈਣ।
ਮੋਬਾਈਲ ਨੰਬਰ ਹੈਗਾ ਬਾਈ ਆਪਣਾ 94787 81405।
ਠੀਕ ਹੈ ਬਾਈ।
ਹਾਂਜੀ ਬਾਈ, 94787 81405 ਬਾਈ।
ਜੇਕਰ ਤੁਸੀਂ ਹੋਰ ਕੋਈ ਜਾਣਕਾਰੀ ਲੈਣੀ ਹੈ, ਬਾਈ ਨਾਲ ਸੰਪਰਕ ਕਰ ਲਿਓ, ਆਪਾਂ ਨੰਬਰ ਸਕਰੀਨ ਤੇ ਪਾ ਦਾਂਗੇ। ਠੀਕ ਹੈ ਬਾਈ ਜੀ।
ਹਾਂ, ਓਕੇ ਬਾਈ।
ਹਾਂਜੀ, ਸਾਈਡ ਕਲੱਚ ਆ ਗਿਆ ਬਾਈ ਜੀ। ਬਾਈ ਜੀ, ਡਿਮਾਂਡ ਡਿਮੂੰਡ ਕਿੰਨੀ ਕਾ ਫਿਰ?
ਇਹਦੀ ਬਾਈ ਆਪਾਂ 6 ਲੱਖ ਰੁਪਇਆ ਡਿਮਾਂਡ ਕਰਦੇ ਹਾਂ।
ਅੱਛਾ ਜੀ, 6 ਲੱਖ ਡਿਮਾਂਡ ਕੀਤੀ ਆ ਬਾਈ ਵੱਲੋਂ। ਤੇ ਜੇ ਕੋਈ ਆਪਣੀ ਵੀਡੀਓ ਦੇਖ ਕੇ ਆਉਂਦਾ, ਮਾਣ ਤਾਨ ਤਾਂ ਕਰ ਦੋਗੇ ਫਿਰ?
ਕਰਦਾ ਬਾਈ ਜੀ।
ਮਾਣ ਤਾਨ ਕਰ ਦਾਂਗੇ।
10,000 ਰੁਪਇਆ ਮਾਣ ਤਾਨ ਕਰਦਾ ਬਾਈ ਯਾਰ।
ਹਾਂਜੀ ਬਾਈ, ਬਾਈ ਵੱਲੋਂ 10,000 ਰੁਪਇਆ ਮਾਣ ਤਾਨ ਕਰਾ ਦਾਂਗੇ ਜੇ ਕੋਈ ਆਪਣੀ ਵੀਡੀਓ ਦੇਖ ਕੇ ਆਉਂਦਾ। ਚੈੱਕ ਕਰ ਸਕਦੇ ਹੋ, ਹਰਿਆਣਾ ਨੰਬਰ ਆਲ ਓਕੇ ਆ। ਜੇ ਕਿਸੇ ਭਰਾ ਨੇ ਵਾਹ ਕੇ ਚੈੱਕ ਕਰਨਾ ਹੋਵੇ, ਵਾਹ ਕੇ ਵੀ ਚੈੱਕ ਕਰਾ ਦਾਂਗੇ ਆਪਾਂ। ਇੰਜਨ ਗੇਅਰ ਦੀ ਤਾਂ ਫਿਰ ਬਾਈ ਓਕੇ ਜਮਾ ਗੱਲਬਾਤ?
ਓਕੇ ਬਾਈ, ਅਗਲਾ ਰੂਟਾਵੇਟਰ ਪਾ ਕੇ ਵਾਹ ਕੇ ਚਲਾ ਕੇ ਲਿਆ ਸਕਦਾ ਯਾਰ। ਆਪਾਂ ਆਪ ਚਲਾਇਆ ਸਾਲ ਪੂਰਾ, ਵਧੀਆ ਚੱਲਿਆ।
ਬਾਈ ਕਹਿੰਦਾ ਆਪਾਂ ਸਾਲ ਕਹਿੰਦਾ ਚੈੱਕ ਕਰਕੇ ਦੇਖਿਆ ਟਰੈਕਟਰ।
ਤੁਸੀਂ ਚੈੱਕ ਕਰੋ ਕੇਰਾਂ, ਸਾਰਾ ਦੁਕਾਨ ਦਿਖਾ ਦਿਓ। ਮੈਂ ਕਹਿਣਾ ਇੱਧਰ ਛਤਰੀ ਛੁਤਰੀ ਲੱਗੀ ਹੈ ਪੂਰੀ ਹੁੱਡ ਵਾਲੀ। ਤੇ ਜੇ ਆਪਣੀ ਤੁਹਾਨੂੰ ਬੜੀ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ ਐਂਡ ਸ਼ੇਅਰ ਕਰਕੇ ਜਰੂਰ ਦੱਸਿਆ ਕਰੋ, ਕਮੈਂਟ ਕਰ ਦਿਓ। ਠੀਕ ਹੈ ਬਾਈ, ਧੰਨਵਾਦ ਜੀ।